ਅੱਠ ਪਚਵੰਜਾ ਦੀ ਦੋ ਸਪੀਡ ਹੈ ਜੀ ਇਹ?
ਹਾਂਜੀ, ਦੋ ਸਪੀਡ ਹੈ ਜੀ।
ਦੋ ਸਪੀਡ ਆ। ਮਾਡਲ ਕਿੰਨੇ ਆ ਜੀ?
ਇਹ ਮਾਡਲ ਉੱਨੀ ਹੈ ਜੀ।
ਉੱਨੀ ਮਾਡਲ ਆ ਤੇ ਪੰਜਾਬ ਦਾ ਨੰਬਰ ਹੈ ਜੀ?
ਹਾਂਜੀ, ਫਰੀਦਕੋਟ ਦਾ ਫਸਟ ਓਨਰ ਹੈ। ਸਾਰਾ ਟਰੈਕਟਰ ਸੀਲਡ ਹੈ ਜੀ।
ਠੀਕ ਹੈ ਜੀ, ਸੀਲਡ ਆ ਟਰੈਕਟਰ।
ਜੋ ਵੀ ਰਿਕਾਰਡ ਕੰਪ ਏਜੰਸੀ ਰਿਕਾਰਡ ਹੀ ਹੋਊਗਾ ਇਹਦਾ।
ਏਜੰਸੀ ਰਿਕਾਰਡ ਆ ਟਰੈਕਟਰ ਸਾਰਾ।
ਹਾਂਜੀ।
ਠੀਕ ਆ ਜੀ।
ਇਹ ਪੰਜਾਂ ਕਿੱਲੇ ਵਾਹੀ ਤੇ ਚੱਲਿਆ, ਨਾ ਤੂੜੀ ਮਸ਼ੀਨ ਤੇ ਵੀ ਨਹੀਂ ਚੱਲਿਆ ਜੀ, ਨਾ ਰੀਪਰ ਤੇ, ਨਾ ਕਾਹੇ ਤੇ, ਸਿਰਫ ਪੰਜਾਂ ਕਿੱਲੇ ਵਾਹੀ ਤੇ ਚੱਲਿਆ।
ਠੀਕ ਹੈ ਜੀ, ਆਪਾਂ ਕਹਦੀਏ ਹਲ ਸਾਗੇ ਦੀ ਚੱਲਿਆ ਪਿਆ ਟਰੈਕਟਰ, ਟਰਾਲੀ ਤੇ ਘਰੇਲੂ ਮਾੜਾ ਮੋਟਾ ਜੀ। ਸੋਨਾਲਿਕਾ D I ਸੱਤ ਸੌ ਪੰਜਾਹ R X Sikandar model, ਪਚਵੰਜਾ ਹਾਰਸ ਪਾਵਰ ਦੇ ਵਿੱਚ ਹੈਗਾ ਜੀ, ਹਾਈ ਟਾਰਕ, ਸਾਈਡ ਗੇਅਰ ਤੇ ਤਿੰਨ ਸਪੀਡ ਜਾਂ ਦੋ ਜੀ?
ਇਹ ਦੋ ਹੈ ਜੀ।
ਦੋ ਸਪੀਡ ਆ। ਗੱਲਬਾਤ ਕਰੀਏ ਰੰਗ ਪੇਂਟ
ਇਹ ਵੀ ਵੀਰੇ ਸਾਰਾ ਜੇ ਪਹਿਲਾ ਟਰੈਕਟਰ, ਉਹਦੇ ਨੂੰ ਇਹਦੀ ਗਾਰੰਟੀ ਫੁੱਲ ਹੋਊਗੀ। ਸਾਰਾ ਟਰੈਕਟਰ ਸੀਲਡ ਆ, ਚਾਰਾਂ ਕਿੱਲੇ ਵਾਹੀ ਤੇ ਚੱਲਿਆ ਜੀ, ਨਾ ਕੋਈ ਟਰਾਲੇ ਤੇ ਨਾ ਕਾਹੇ ਤੇ।
ਠੀਕ ਆ ਜੀ, ਮਤਲਬ ਘਰੇਲੂ ਘਰੇਲੂ ਚੱਲਿਆ ਹੋਇਆ, ਜਿੰਨਾ ਕੁ ਵੀ ਚੱਲਿਆ ਹੋਇਆ।
ਹਾਂਜੀ ਹਾਂਜੀ।
ਕੰਪਨੀ ਰਿਕਾਰਡ ਹੀ ਇਹਦਾ, ਸਰਵਿਸਾਂ ਵਗੈਰਾ ਹੋਈਆਂ।
ਰਿਕਾਰਡ ਹੀ ਇਹਦਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ Moga Tractor Mandi ਤੇ, ਜੋ ਕਿ ਹਰ ਐਤਵਾਰ ਮੰਡੀ ਲੱਗਦੀ ਆ, ਤੇ ਇਹ ਮੰਡੀ ਹੈ ਜੀ ਪੁਲ ਦੇ ਜਮਾ ਨਾਲ ਲੱਗਦੀ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਟਰੈਕਟਰ ਦਿਖਾਵਾਂਗੇ, ਬਹੁਤ ਘੱਟ ਚੱਲੇ ਹੋਏ ਤੇ ਗਾਰੰਟੀ ਰਿਕਾਰਡ ਹੋਣਗੇ ਟਰੈਕਟਰ ਬਈ, ਸਵਰਾਜ ਅੱਠ ਪਚਵੰਜਾ ਤੇ ਸੋਨਾਲਿਕਾ D I ਸੱਤ ਸੌ ਪੰਜਾਹ ਚ R X ਵਾਲਾ, ਤੇ ਦੋਨੇ ਟਰੈਕਟਰਾਂ ਦੀ ਵੀ ਫੁੱਲ ਗਾਰੰਟੀ ਹੋਊਗੀ, ਪੰਜਾਬ ਦੇ ਨੰਬਰ ਹੋਣਗੇ। ਦੋਸਤੋ, ਗੱਲਬਾਤ ਕਰਦੇ ਹਾਂ ਜੀ ਸਵਰਾਜ ਅੱਠ ਪਚਵੰਜਾ ਦੀ। ਦੋ ਸਪੀਡ ਹੈ ਜੀ ਇਹ?
ਹਾਂਜੀ, ਦੋ ਸਪੀਡ ਹੈ ਜੀ।
ਦੋ ਸਪੀਡ ਆ। ਮਾਡਲ ਕਿੰਨੇ ਆ ਜੀ?
ਇਹ ਮਾਡਲ ਉੱਨੀ ਹੈ ਜੀ।
ਉੱਨੀ ਮਾਡਲ ਆ ਤੇ ਪੰਜਾਬ ਦਾ ਨੰਬਰ ਹੈ ਜੀ?
ਹਾਂਜੀ, ਫਰੀਦਕੋਟ ਦਾ ਫਸਟ ਓਨਰ ਹੈ।
ਫਸਟ ਓਨਰ, ਪੰਜਾਬ ਦਾ ਨੰਬਰ, ਫਾਈਬਰ ਵਾਲੀ ਹੁੱਡ ਲੱਗੀ ਆ, ਸਾਊਂਡ ਸਿਸਟਮ ਲੱਗਿਆ। ਜੇ ਆਪਾਂ ਰੰਗ ਪੇਂਟ ਦੀ ਗੱਲਬਾਤ ਕਰੀਏ?
ਇਹ ਸਾਰਾ ਰੀਜਨਲ ਆ, ਜਿੱਥੋਂ ਬੰਦੇ ਮਰਜ਼ੀ ਆ ਜਾਣ ਟਰੈਕਟਰ ਆਪਣਾ। ਜੇ ਕੋਈ ਬੰਦਾ ਆ ਕੇ ਕਹਿ ਦੇਵੇ ਇੱਥੇ ਸਾਫ਼ ਕਰਦੇ ਕੰਮ ਲੱਗੀ ਆ, ਆਪਾਂ ਤੇਲ ਦਾ ਖਰਚਾ ਹੀ ਦੇਵਾਂਗੇ।
ਹਾਂਜੀ, ਠੀਕ ਆ ਜੀ। ਆ ਦੇਖੋ ਬਈ, ਚਟਾਂ ਚੁਟਾਂ ਵੀ ਉਵੇਂ ਹੀ ਲੱਗੀਆਂ ਹੋਈਆਂ ਟਰੈਕਟਰ ਤੇ।
ਸਾਰਾ ਸਾਰਾ ਟਰੈਕਟਰ ਸੀਲਡ ਆ ਜੀ।
ਠੀਕ ਆ ਜੀ, ਸੀਲਡ ਆ ਟਰੈਕਟਰ। ਤੇ ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਟਾਇਰ ਵੀਰੇ ਫਾਲਾ ਲੱਗ ਗਿਆ, ਮਗਰੋਂ ਬਦਲੇ ਹੋਏ ਮਗਰਲੇ ਟਾਇਰ।
ਠੀਕ ਆ ਜੀ, B K T commander ਵਾਲੇ ਚੇਂਜ ਟਾਇਰ ਨੇ।
ਹਾਂਜੀ।
ਚੌਦਾਂ ਵਾਲੇ ਫਰੰਟ ਵਾਲੇ ਨਾਲ ਤੇ ਜੀ?
ਨਹੀਂ, ਇਹ ਵੀ ਬਦਲੇ ਹੋਏ ਜੀ।
ਠੀਕ ਆ ਜੀ।
ਹਾਂਜੀ, ਵੈਸੇ ਸ਼ੌਕ ਵੱਲੋਂ ਬਦਲਤੇ।
ਠੀਕ ਆ ਜੀ।
ਹਾਂਜੀ ਹਾਂਜੀ।
ਇਹ ਦੇਖ ਸਕਦੇ ਹੋ ਟਰੈਕਟਰ ਬਈ ਸੋਲਾਂ ਸੌ ਘੰਟੇ ਕੰਪਨੀ ਰਿਕਾਰਡ ਹੀ ਚੱਲਿਆ ਬਈ?
ਸੋਲਾਂ ਸੌ ਘੰਟੇ ਚੱਲਿਆ ਜੀ। ਹਾਂਜੀ ਹਾਂਜੀ, ਕੰਪਨੀ ਰਿਕਾਰਡ ਹੈ।
ਠੀਕ ਆ, ਤੇ ਸਰਵਿਸ ਵਗੈਰਾ ਦੀ ਗੱਲਬਾਤ ਕਰੀਏ?
ਇਹ ਸਾਰਾ ਮੰਨ ਲਓ ਜੋ ਵੀ ਰਿਕਾਰਡ ਕੰਪ ਏਜੰਸੀ ਰਿਕਾਰਡ ਹੀ ਹੋਊਗਾ ਇਹਦਾ ਜੀ।
ਏਜੰਸੀ ਰਿਕਾਰਡ ਆ ਟਰੈਕਟਰ ਸਾਰਾ।
ਹਾਂਜੀ।
ਠੀਕ ਆ ਜੀ, ਤੇ ਮਾਡਲ ਕਿੰਨੇ ਸੀਗਾ ਜੀ ਇਹ?
ਇਹ ਉੱਨੀ ਮਾਡਲ ਹੈ ਜੀ।
ਉੱਨੀ ਮਾਡਲ ਆ।
ਹਾਂਜੀ।
ਕਿ ਕਿੱਲਿਆਂ ਦੀ ਬਾਹੀ ਤੇ ਚੱਲਿਆ ਜੀ?
ਇਹ ਪੰਜਾਂ ਕਿੱਲੇ ਵਾਹੀ ਤੇ ਚੱਲਿਆ, ਨਾ ਤੂੜੀ ਮਸ਼ੀਨ ਤੇ ਵੀ ਨਹੀਂ ਚੱਲਿਆ ਜੀ, ਨਾ ਰੀਪਰ ਤੇ, ਨਾ ਕਾਹੇ ਤੇ, ਸਿਰਫ ਪੰਜਾਂ ਕਿੱਲੇ ਵਾਹੀ ਤੇ ਚੱਲਿਆ।
ਠੀਕ ਆ ਜੀ, ਆਪਾਂ ਕਹਦੀਏ ਹਲ ਸਾਗੇ ਦੀ ਚੱਲਿਆ ਪਿਆ ਟਰੈਕਟਰ, ਟਰਾਲੀ ਤੇ ਘਰੇਲੂ ਮਾੜਾ ਮੋਟਾ।
ਹਾਂਜੀ ਹਾਂਜੀ।
ਡਿਮਾਂਡ ਕਿੰਨੀ ਹੈ ਜੀ?
ਇਹ ਛੇ ਪਚਾਸੀ ਮੰਗਦੇ, ਮੌਕੇ ਤੇ ਮਾਣ ਤਾਨ ਕਰਦੇ ਆ।
ਠੀਕ ਆ ਜੀ, ਤੇ ਸਾਊਂਡ ਤੇ ਹੁੱਡ ਵੀ ਨਾਲ ਹੀ ਦਵਾਂਗੇ?
ਇਹ ਸਾਰਾ ਸਮਾਨ ਨਾਲ ਹੀ ਦਵਾਂਗੇ ਜੀ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ R X Sikandar model, ਪਚਵੰਜਾ ਹਾਰਸ ਪਾਵਰ ਦੇ ਵਿੱਚ ਹੈਗਾ ਜੀ, ਹਾਈ ਟਾਰਕ, ਸਾਈਡ ਗੇਅਰ ਤੇ ਤਿੰਨ ਸਪੀਡ ਜਾਂ ਦੋ ਜੀ?
ਇਹ ਦੋ ਹੈ ਜੀ।
ਦੋ ਸਪੀਡ ਆ।
ਇਹ ਹੈਗਾ ਜੀ ਪਾਵਰ ਸਟੀਅਰਿੰਗ। ਇਹਦੇ ਵੀ ਟਾਇਰਾਂ ਦੀ ਕੰਡੀਸ਼ਨ?
ਇਹਦੇ ਟਾਇਰ ਚਾਰੇ ਨਾਲ ਦੇ ਜੀ।
ਨਾਲ ਦਾ ਬਈ ਚੌਕੜਾ ਟਰੈਕਟਰ ਦੇ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ, ਜਮਾ ਸ਼ੋਰੂਮ ਕੰਡੀਸ਼ਨ ਪਿਆ ਟਰੈਕਟਰ ਇਹ ਵੀ। ਇਹਦੇ ਟਰੈਕਟਰ ਦੀ ਜੇ ਆਪਾਂ ਗੱਲਬਾਤ ਕਰੀਏ, ਰੰਗ ਪੇਂਟ ਹੋਰ?
ਇਹ ਵੀ ਵੀਰੇ ਸਾਰਾ ਜੇ ਪਹਿਲਾ ਟਰੈਕਟਰ, ਉਹਦੇ ਨੂੰ ਇਹਦੀ ਗਾਰੰਟੀ ਫੁੱਲ ਹੋਊਗੀ। ਸਾਰਾ ਟਰੈਕਟਰ ਸੀਲਡ ਆ, ਚਾਰਾਂ ਕਿੱਲੇ ਬਾਈ ਤੇ ਚੱਲੇ, ਨਾ ਕੋਈ ਟਰਾਲੇ ਤੇ ਨਾ ਕਾਲੇ ਤੇ।
ਠੀਕ ਆ ਜੀ, ਮਤਲਬ ਘਰੇਲੂ ਘਰੇਲੂ ਚੱਲਿਆ ਹੋਇਆ ਜਿੰਨਾ ਕੁ ਵੀ ਚੱਲਿਆ ਹੋਇਆ।
ਹਾਂਜੀ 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 ਹਾਂਜੀ।
ਕੰਪਨੀ ਰਿਕਾਰਡ ਹੀ ਇਹਦਾ, ਸਰਵਿਸਾਂ ਵਗੈਰਾ ਹੋਈਆਂ।
ਹਾਂਜੀ ਹਾਂਜੀ ਹਾਂਜੀ, ਕੰਪਨੀ ਰਿਕਾਰਡ ਹੀ ਇਹਦੇ ਜੀ।
ਠੀਕ ਆ ਜੀ, ਇੱਕੀ ਮਾਡਲ ਆ ਗਿਆ ਜੀ ਇਹ। ਇਹ ਟਰੈਕਟਰ ਦੀ ਜੇ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਇਹ ਛੇ ਲੱਖ ਦਸ ਹਜ਼ਾਰ ਡਿਮਾਂਡ ਕਰਦੇ, ਮੌਕੇ ਤੇ ਮਾਨਤਾਨ ਕਰਦੇ ਹਾਂ।
ਠੀਕ ਆ ਜੀ, ਡਬਲ ਪੰਪ ਚ ਆ ਗਿਆ ਜੀ, power steering, full top model, Punjab ਦਾ ਨੰਬਰ ਹੀ ਇਹ ਵੀ ਜੀ?
ਹਾਂਜੀ, ਫਿਰੋਜ਼ਪੁਰ ਦਾ ਫਸਟ ਓਨਰ ਹੈ ਜੀ।
ਠੀਕ ਆ ਜੀ, ਤੇ ਆਪਣਾ ਕੰਟੈਕਟ ਨੰਬਰ ਜੀ?
ਨੜਿੰਨਵੇਂ ਛੇ ਛਿਆਸੀ ਪੈਂਤੀ ਨੌ ਸੌ ਦਸ।
ਠੀਕ ਆ ਜੀ, ਪਿੰਡ ਕਿਹੜਾ ਜੀ?
ਪਿੰਡ ਆਪਣਾ ਜੀਰੇ ਲਾਗੇ ਫੇਰੋ ਪਿੰਡ ਹੈ।
ਠੀਕ ਆ ਜੀ, ਪੁਰਾਣਾ ਟਰੈਕਟਰ ਇਕੱਠਾ ਰਹੂਗਾ ਜੀ?
ਹਾਂਜੀ, ਕੱਟ ਲਾਂਗੇ ਵਿੱਚ, ਕੋਈ ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ, ਲੋਨ ਵਗੈਰਾ ਜੀ?
ਹਾਂਜੀ ਹਾਂਜੀ, ਸਭ ਕਰਾ ਦਾਂਗੇ।
ਠੀਕ ਆ ਜੀ ਬਾਈ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।